ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਸੰਦੀਪ ਲਹਿੰਦੇ ਮਾਲਵੇ ਦੀ ਜੰਮਪਲ, ਮਾਂ-ਬਾਪ ਦੀ ਇਕਲੌਤੀ ਧੀ, ਬਚਪਨ ਵਿੱਚ ਮਾਂ ਛੱਡ ਕੇ ਰੱਬ ਨੂੰ ਪਿਆਰੀ ਹੋ ਗਈ। ਇੱਕ ਭਰਾ ਤੇ ਬਾਪ। ਸੰਦੀਪ ਬਹੁਤ ਹੀ ਛੋਟੀ ਸੀ, ਇਸ ਲਈ ਨਾਨੀ ਰਹਿੰਦੀ ਸੀ ਕੋਲ। ਪਿਓ ਨੇ ਹੋਰ ਵਿਆਹ ਨਹੀਂ ਕਰਵਾਇਆ, ਕਿਉਂਕਿ ਉਹ ਆਪਣੇ ਬੱਚਿਆਂ ਨੂੰ ਮਤਰੇਈ ਮਾਂ ਦੇ ਸਲੂਕ ਦਾ ਸ਼ਿਕਾਰ ਨਹੀਂ ਹੋਣ ਦੇਣਾ ਚਾਹੁੰਦਾ ਸੀ। ਸੰਦੀਪ ਵੱਡੀ ਹੋਈ ਤਾਂ ਉਹਦਾ ਰਿਸ਼ਤਾ ਇੱਕ ਫੌਜੀ ਮੁੰਡੇ ਨਾਲ ਕਰ ਦਿੱਤਾ ਜਾਂਦਾ ਹੈ। ਉਹਦਾ ਪਿਓ ਵੀ ਕੈਂਸਰ ਦਾ ਮਰੀਜ਼ ਸੀ, ਇਸ ਲਈ ਵਿਆਹ ਜਲਦੀ ਕਰਨਾ ਸੀ। ਇੱਧਰ ਫੌਜੀ ਆਪਣੀ ਹਵਾ ਵਿੱਚ ਸੀ ਤੇ ਉਸਨੇ ਵਿਆਹ ਲਈ ਦੋ ਸਾਲ ਮੰਗੇ। ਬਾਪ ਨੇ ਬਥੇਰਾ ਕਿਹਾ, ਪੁੱਤ ਮੈਂ ਬਿਮਾਰ ਆਂ, ਬਿਮਾਰੀ ਦਾ ਸ਼ਿਕਾਰ ਆਂ, ਤੂੰ ਆਪਣੀ ਅਮਾਨਤ ਵਿਆਹ ਕੇ ਲੈ ਜਾ, ਮੇਰੇ ਸਿਰੋਂ ਭਾਰ ਲਹਿ ਜਾਣਾ। ਪਰ ਆਪਣੀ ਹੈਕੜ ਵਿੱਚ ਦੀਪ ਫੌਜੀ ਕਹਿੰਦਾ, ਪਹਿਲਾਂ ਘਰ ਠੀਕ ਕਰ ਲਵਾਂ। ਜਦ ਬਿਲਕੁਲ ਆਸ ਖਤਮ ਹੋ ਗਈ ਤਾਂ ਸੰਦੀਪ ਦੇ ਭਰਾ ਤੇ ਸੰਦੀਪ ਦਾ ਇਕੱਠਾ ਵਿਆਹ ਕਰ ਦਿੱਤਾ ਜਾਂਦਾ ਹੈ। ਵਿਆਹ ਤੋਂ ਦੋ ਮਹੀਨੇ ਬਾਅਦ ਸੰਦੀਪ ਦੇ ਪਾਪਾ ਦੀ ਮੌਤ ਹੋ ਜਾਂਦੀ ਹੈ। ਸੰਦੀਪ ਬਿਲਕੁਲ ਅਨਾਥ ਹੋ ਜਾਂਦੀ ਹੈ। ਇੱਧਰ ਸੰਦੀਪ ਦੀ ਸੱਸ ਆਪਣਾ ਟਾਈਮ ਭੁੱਲ ਜਾਂਦੀ ਹੈ ਤੇ ਉਹ ਮਾਂ ਦੀ ਜਗ੍ਹਾ ਸੱਸ ਵਾਲਾ ਰੋਅਬ ਝਾੜਦੀ ਹੈ। ਇੱਥੋਂ ਇਹ ਸਾਫ਼ ਕਰ, ਇੱਥੋਂ ਇਹ ਕਰ। ਸੰਦੀਪ ਕੰਮ ਵੀ ਕਰਦੀ ਹੈ, ਝਿੜਕਾਂ ਵੀ ਸੁਣਦੀ ਹੈ। ਉੱਧਰ ਫੌਜੀ ਵੀ ਜਦ ਛੁੱਟੀ ਆਉਂਦਾ, ਸ਼ਰਾਬ ਪੀ ਸੰਦੀਪ ਨੂੰ ਬੁਰਾ ਭਲਾ ਕਹਿੰਦਾ। ਸੰਦੀਪ ਕਿਸੇ ਰਿਸ਼ਤੇਦਾਰੀ ਵਿੱਚ ਜਾਂਦੀ, ਸੱਸ ਆਪ ਨਾਲ ਜਾਂਦੀ। ਸੰਦੀਪ ਪਿਛਲੀ ਸੀਟ 'ਤੇ ਸੰਦੀਪ ਦੀ ਸੱਸ ਪੁੱਤ ਬਰਾਬਰ ਬੈਠੀ ਹੁੰਦੀ ਨਾਲ ਵਾਲੀ ਸੀਟ 'ਤੇ। ਸਵਾਲ ਇਹ ਨਹੀਂ ਕਿ ਸੱਸ ਮੂਹਰੇ ਕਿਉਂ ਬੈਠੀ, ਬਲਕਿ ਸੱਸ ਲੋਕਾਂ ਨੂੰ ਸਰੀਕੇ ਹੈਂਕੜੀ ਦਿਖਾਉਂਦੀ ਸੀ ਵੀ ਉਹਦੀ ਨੂੰਹ ਉਹਦੇ ਕਹਿਣੇ ਵਿੱਚ ਹੈ। ਵਿਚਾਰੀ ਸੰਦੀਪ ਨੂੰ ਮਾਂ ਪਿਆਰ, ਪਿਓ ਵਾਲਾ ਪਿਆਰ ਰੜਕਦਾ, ਪਤੀ ਵੀ ਬੱਸ ਆਪਣੇ ਹੰਕਾਰ 'ਚ ਰਹਿੰਦਾ। ਇਸੇ ਤਰ੍ਹਾਂ ਸੰਦੀਪ ਨੂੰ ਪੰਜ ਛੇ ਮਹੀਨੇ ਹੋ ਜਾਂਦੇ ਵਿਆਹੀ ਨੂੰ। ਉਹ ਸੱਸ ਨਾਲ ਤਾਨੀ ਤੰਦ ਕਰਵਾਉਂਦੀ, ਸਵੈਟਰੀਆਂ ਕੋਟੀਆਂ ਬੁਣਦੀ, ਸਾਰਾ ਦਿਨ ਕੰਮ ਵਿੱਚ ਵਿਅਸਤ ਰਹਿੰਦੀ। ਫੌਜੀ ਵੀ ਛੁੱਟੀ ਕੱਟ ਮੁੜ ਜਾਂਦਾ। ਸੰਦੀਪ ਦੀ ਸੱਸ ਬਸ ਰੋਅਬ ਝਾੜਦੀ। ਜਦ ਵੀ ਸੰਦੀਪ ਕੰਮ ਕਰ ਵਿਹਲੀ ਹੁੰਦੀ ਤਾਂ ਸੱਸ ਨੇ ਫੌਜੀ ਕੋਲ ਬੈਠਣ ਨਾ ਦੇਣਾ। ਫੌਜੀ ਵੀ ਮਾਂ ਨੂੰ ਪੁੱਛ ਗੱਲ ਕਰਦਾ। ਐਵੇਂ ਹੀ ਸਾਲ ਲੰਘ ਗਿਆ। ਸੱਸ ਹੱਟੀ-ਕੱਟੀ, ਪਰ ਕੰਮ ਕੋਈ ਨਾ ਕਰਦੀ, ਬਸ ਚੌਧਰ 'ਤੇ ਜ਼ੋਰ। ਸੰਦੀਪ ਨੂੰ ਬਹੁਤ ਦਵਾਈਆਂ ਦਵਾਈਆਂ, ਪਰ ਸੰਦੀਪ ਪ੍ਰੈਗਨੈਂਟ ਨਾ ਹੋਈ। ਇੱਕ ਮਾਂ-ਬਾਪ ਦਾ ਹੌਂਕਾ, ਦੂਜਾ ਫੌਜੀ ਨਾਲ ਵੀ ਨਹੀਂ ਲਿਜਾਂਦਾ ਸੀ। ਡਿਊਟੀ ਪੰਜਾਬ ਵਿੱਚ ਹੀ ਸੀ, ਪਰ ਸੰਦੀਪ ਘਰ ਦਾ ਗੋਹਾ-ਕੂੜਾ ਹੀ ਕਰਦੀ, ਇਕੱਲੀ ਦਵਾਈ ਵੀ ਕੀ ਕਰਦੀ, ਪਤੀ ਦਾ ਪਿਆਰ ਤੇ ਖੁਰਾਕ ਵੀ ਜ਼ਰੂਰੀ ਨਾ। ਬਸ ਫਲ-ਫਰੂਟ ਲਿਆ ਕੇ ਦਿੰਦੀ, ਦੁੱਧ ਡੇਅਰੀ ਵਿੱਚ। ਆਖੇ ਜਦ ਦੀਪ ਨੇ, ਇੱਥੇ ਅਸੀਂ ਇਕੱਲੀਆਂ ਕਿਉਂ ਖਾਈਏ, ਇੱਥੇ ਔਰਤ ਹੀ ਔਰਤ ਦੀ ਦੁਸ਼ਮਣ। ਕਿੱਥੇ ਉਹਨੇ ਕਹਿਣਾ ਸੀ ਕਿ ਪੁੱਤ ਨਹੀਂ ਤਾਂ ਕੀ ਹੋਇਆ, ਪੁੱਤ ਡਿਊਟੀ ਐ, ਬਾਅਦ ਵਿੱਚ ਸਾਡਾ ਪੁੱਤ ਵੀ ਤੂੰ ਤੇ ਨੂੰਹ ਵੀ ਤੂੰ। ਇੱਕ ਦਿਨ ਸੰਦੀਪ ਦੀ ਭੂਆ ਆਉਂਦੀ ਹੈ ਤੇ ਸੇਵੀਆਂ ਬਣਾ ਲੈਂਦੇ ਆ। ਸੰਦੀਪ ਦੇ ਮੂੰਹੋਂ ਨਿਕਲ ਜਾਂਦਾ, ਭੂਆ ਤੇਰੇ ਬਹਾਨੇ ਨਾਲ ਮੈਂ ਵੀ ਖਾ ਲਈਆਂ। ਬਾਅਦ ਵਿੱਚ ਜਦ ਦੁੱਧ ਫੜਾਉਂਦੀ ਹੈ ਤਾਂ ਸੰਦੀਪ ਦੇ ਮੂੰਹੋਂ ਫੇਰ ਨਿਕਲ ਜਾਂਦਾ, ਭੂਆ ਅੱਜ ਤੇਰੇ ਬਹਾਨੇ ਨਾਲ ਮੈਂ ਵੀ ਪੀ ਲਿਆ ਦੁੱਧ। ਦੀਪ ਦੀ ਭੂਆ ਆਪਣੀ ਭਰਜਾਈ ਨੂੰ ਕਹਿੰਦੀ ਹੈ, ਕਿ ਉਹ ਗੱਲ ਇਹ ਬਹਾਨੇ ਵਾਲੀ ਕੀ ਗੱਲ ਐ, ਇੱਕ ਤਾਂ ਮਾਂ-ਬਾਪ ਵਾਰੀ ਐ, ਦੂਜਾ ਬੰਦਾ ਇਹਦਾ ਪਰਦੇਸੀ ਐ, ਤੈਨੂੰ ਤਾਂ ਇਹਨੂੰ ਬਹੁਤ ਪਿਆਰ ਦੇਣਾ ਚਾਹੀਦਾ ਸੀ, ਬਲਕਿ ਤੂੰ ਇਹਦਾ ਜਿਉਣਾ ਦੁੱਭਰ ਕੀਤਾ। ਜਵਾਕ ਸਵਾਹ ਹੋਵੇ, ਮੁੰਡਾ ਇੱਥੇ ਹੈਨੀ, ਕੱਲੀਆਂ ਦਵਾਈਆਂ ਜਵਾਕ ਜਮਾ ਦੇਣਗੀਆਂ, ਜਵਾਕਾਂ ਨੂੰ ਹੱਸਣ ਖੇਡਣ ਵੀ ਦਿਆ ਕਰ, ਆਪਣਾ ਟਾਈਮ ਭੁੱਲ ਗਈ, ਭਰਾ ਨੂੰ ਲੈ ਕੇ ਤਾਂ ਸ਼ਹਿਰ ਰਹਿਣ ਲੱਗ ਪਈ ਸੀ, ਇਹਨੂੰ ਜਵਾਨੀ ਨੂੰ ਕਿਤੇ ਆਉਣ ਜਾਣ ਵੀ ਨਹੀਂ ਦਿੰਦੀ, ਭਾਬੀ ਪਾਪ ਲੱਗੂ ਤੈਨੂੰ, ਉਸ ਰੱਬ ਤੋਂ ਡਰ, ਉਹ ਕਹਿੰਦੀ ਐ ਕਿ ਮੈਂ ਕਿਹੜਾ ਇਸ ਨੂੰ ਰੋਕਿਆ, ਖਾ ਪੀ ਲਿਆ ਕਰੇ। ਸੰਦੀਪ ਸਹੁਰਾ ਕਹਿੰਦਾ, ਫੈਨੀ ਜਿਹੀ ਲੂਤੀਆਂ ਲਾ ਦਿੰਦੀਆਂ ਭੈਣ ਕੋਲ। ਤਾਂ ਦੀਪ ਦੀ ਭੂਆ ਕਹਿੰਦੀ ਐ, ਵੀਰੇ ਮੈਂ ਕਿਹੜਾ ਅੰਨ੍ਹੀ ਐ, ਜਵਾਕ ਤਾਂ ਮੇਰੇ ਵੀ ਐ, ਗਿਆਰਾਂ ਸਾਲ ਹੋ ਗਏ ਵਿਆਹੇ ਨੂੰ, ਮੈਂ ਕਦੇ ਨੂੰਹ ਪੁੱਤ ਬੈਠੇ ਬੋਲ ਨਹੀਂ ਮਾਰਿਆ, ਉਸਨੇ ਕਰਨਾ ਕੰਮ, ਜਵਾਕ ਹੱਸਦੇ ਖੇਡਦੇ ਸਾਡਾ ਵੀ ਮਨ ਖੁਸ਼ ਹੁੰਦਾ, ਤੁਸੀਂ ਦੀਪ ਦੇ ਕੋਲ ਵੀ ਨਾ ਖੜ੍ਹਨ ਦਿੰਦੇ, ਇਹਦੇ ਵੀ ਜਵਾਕੜੀ ਦੇ ਅਰਮਾਨ ਨੇ। ਉਸ ਦਿਨ ਤੋਂ ਬਾਅਦ ਸੰਦੀਪ ਨਾਲ ਥੋੜ੍ਹਾ ਪਿਆਰ ਨਾਲ ਪੇਸ਼ ਆਉਂਦੀ ਸੱਸ। ਦੀਪ ਆਪਣੀ ਭੂਆ ਦੀ ਨੂੰਹ ਨੂੰ ਕਈ ਵਾਰ ਮੈਸੇਜ ਵਗੈਰਾ ਕਰਦਾ ਤਾਂ ਜਿਸ ਦਿਨ ਤਾਂ ਦੀਪ ਦੀ ਭੂਆ ਨੇ ਆ ਕੇ ਦੱਸਿਆ ਸੰਦੀਪ ਨਾਲ ਇਹ ਹੁੰਦਾ। ਇੱਕ ਦਿਨ ਜਦ ਦੀਪ ਨੇ ਆਪਣੀ ਭੂਆ ਦੀ ਨੂੰਹ ਨੂੰ ਕੋਈ ਵੀਡੀਓ ਭੇਜੀ ਤਾਂ ਉਹ ਕਹਿੰਦੀ, ਦਿਓਰ ਸੰਦੀਪ ਨੂੰ ਸਮਾਰਟ ਫੋਨ ਲੈ ਕੇ ਦੇ ਦੇ। ਉਹ ਕਹਿੰਦਾ ਉਹਨੇ ਕੀ ਕਰਾਉਣਾ, ਤਾਂ ਉਹ ਕਹਿੰਦੀ ਜੋ ਵੀਡੀਓ ਤੂੰ ਮੈਨੂੰ ਭੇਜਦਾ ਉਹ ਸੰਦੀਪ ਨੂੰ ਭੇਜੇਂ ਤਾਂ ਉਹਨੂੰ ਵੀ ਮਹਿਸੂਸ ਹੋਵੇ ਤੂੰ ਉਹਦੇ ਨਾਲ ਐ, ਉਹਨੂੰ ਤੇਰੇ ਪਿਆਰ ਦੀ ਜ਼ਰੂਰਤ ਐ, ਨਾਲ ਤੂੰ ਲਿਜਾਂਦਾ ਨਹੀਂ, ਵੀਡੀਓ ਕਾਲ 'ਤੇ ਉਹਨੂੰ ਤੇਰੀ ਕਮੀ ਨਹੀਂ ਰੜਕਣੀ ਸੀ। ਦੀਪ ਨੇ ਸੰਦੀਪ ਨੂੰ ਸਮਾਰਟ ਫੋਨ ਲੈ ਕੇ ਦੇ ਦਿੱਤਾ। ਸੰਦੀਪ ਨੂੰ ਪ੍ਰੈਗਨੈਂਸੀ ਤਾਂ ਹੁੰਦੀ ਪਰ ਕਮਜ਼ੋਰੀ ਕਰਕੇ ਇੱਕ ਦੋ ਮਹੀਨੇ ਤੋਂ ਮਿਸਕੈਰੇਜ ਹੋ ਜਾਂਦਾ। ਦੀਪ ਦੀ ਭੂਆ ਦੀ ਨੂੰਹ ਨੇ ਦੀਪ ਨੂੰ ਕਿਹਾ ਕਿ ਦੀਪ ਇਹਨੂੰ ਬਠਿੰਡੇ ਦੀ ਦਵਾਈ ਖਵਾ, ਤੇਰੀ ਵੀ ਉੱਥੇ ਡਿਊਟੀ ਐ, ਇਹਨੂੰ ਨਾਲ ਲੈ ਜਾ। ਦੀਪ ਨਾਲ ਤਾਂ ਲੈ ਜਾਂਦਾ ਪਰ ਉਹਦੇ ਵੀ ਪਰਹੇਜ਼ ਡਾਕਟਰ ਦੱਸਦੇ ਐ, ਉਹ ਨਹੀਂ ਕਰਦਾ, ਉਹਨੂੰ ਪਿੰਡ ਛੱਡ ਜਾਂਦਾ ਤੇ ਸੰਦੀਪ ਨੂੰ ਕਹਿੰਦਾ। ਘਰਦਿਆਂ ਜਾਂ ਕਿਸੇ ਵੀ ਰਿਸ਼ਤੇਦਾਰ ਕੋਲ ਇਹ ਨਹੀਂ ਕਹਿਣਾ ਵੀ ਮੇਰੇ ਵਿੱਚ ਨੁਕਸ ਐ, ਬਸ ਇਹੀ ਕਹੀਂ ਦੀਪ ਵਿੱਚ ਨੁਕਸ ਨਹੀਂ ਮੇਰੇ ਵਿੱਚ ਐ, ਜਦ ਪ੍ਰੋਬਲਮ ਦੀਪ ਵਿੱਚ ਹੁੰਦੀ ਐ। ਇੱਕ ਦਿਨ ਦੀਪ ਦੀ ਭੂਆ ਦੀ ਨੂੰਹ ਧੀ ਬਠਿੰਡੇ ਕੰਮ ਆਪਣੇ ਪਤੀ ਨਾਲ ਉਹਦੇ ਦਫ਼ਤਰ ਵਿੱਚ ਪਾਰਟੀ ਸੀ ਜਾਂਦੀਆਂ, ਨਾਲ ਆਉਂਦੇ ਹੋਏ ਉਹ ਡਾਕਟਰ ਕੋਲ ਚਲੀ ਜਾਂਦੀ ਹੈ। ਜਦ ਉਹ ਡਾਕਟਰ ਨੂੰ ਪੁੱਛਦੀ ਹੈ ਕਿ ਮੈਡਮ ਸੰਦੀਪ ਵਿੱਚ ਕੀ ਕਮੀ ਹੈ, ਤਾਂ ਉਹ ਕਹਿੰਦੀ ਹੈ ਕਮੀ ਸੰਦੀਪ ਵਿੱਚ ਨਹੀਂ ਦੀਪ ਵਿੱਚ ਹੈ, ਉਹਨੂੰ ਸ਼ਰਾਬ ਤੇ ਜੋ ਵੀ ਕੁਝ ਖਾਂਦਾ ਉਹ ਛੱਡਣਾ ਪੈਣਾ। ਤਾਂ ਦੀਪ ਦੀ ਭੂਆ ਨੂੰਹ ਸੋਚਾਂ ਵਿੱਚ ਪੈ ਜਾਂਦੀ ਹੈ ਤੇ ਸੰਦੀਪ ਦੇ ਘਰ ਵਾਲੇ ਦੀ ਕਮਜ਼ੋਰੀ ਛੁਪਾਉਣ ਲਈ ਆਪਣੇ ਆਪ ਨੂੰ ਬਾਂਝ ਖਵਾ ਰਹੀ ਹੈ। ਇਹਨਾਂ ਲੋਕਾਂ ਨੂੰ ਤਰਸ ਕਿਉਂ ਨਹੀਂ ਆਉਂਦਾ ਉਹ ਵਿਚਾਰੀ 'ਤੇ? ਕਈ ਵਾਰ ਔਰਤ ਵਿੱਚ ਕੋਈ ਨੁਕਸ ਨਹੀਂ ਹੁੰਦਾ, ਫਿਰ ਵੀ ਉਹਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ ਹੈ। ਕਿਉਂ? ਕਿਉਂਕਿ ਉਹਨੂੰ ਸਮਾਜ ਦੀ ਸ਼ਰਮ ਤੋਂ ਆਪਣੇ ਪਰਿਵਾਰ ਨੂੰ ਬਚਾਉਣ ਦਾ ਫਰਜ਼ ਸਿਖਾਇਆ ਹੁੰਦਾ ਹੈ। ਔਰਤ ਨੂੰ ਬੱਚੇ ਪੈਦਾ ਕਰਨ ਵਾਲੀ ਮਸ਼ੀਨ ਨਾ ਸਮਝੋ, ਬਲਕਿ ਇੱਕ ਜਾਗਦੀ ਰੂਹ ਸਮਝ ਕੇ ਉਹਦੀਆਂ ਭਾਵਨਾ ਤੇ ਜਜ਼ਬਾਤਾਂ ਨੂੰ ਸਮਝੋ। ਬੱਚੇ ਪੈਦਾ ਕਰਨ ਵਿੱਚ ਪਤੀ-ਪਤਨੀ ਦੋਵਾਂ ਦਾ ਸਹਿਯੋਗ ਹੁੰਦਾ ਹੈ, ਫਿਰ ਔਰਤ ਨੂੰ ਬਾਂਝ ਕਹਿਣਾ ਇੱਕ ਮਾਂ ਦਾ ਅਪਮਾਨ ਕਰਨਾ ਹੁੰਦਾ ਹੈ। ਵੀਰੋ ਤੇ ਕਾਲੀ ਦੋ ਸਕੀਆਂ ਭੈਣਾਂ। ਵੀਰੋ ਸੋਹਣੀ, ਜਦਕਿ ਕਾਲੀ ਰੰਗ ਦੀ ਬਹੁਤ ਕਾਲੀ, ਪਰ ਨੈਣ ਨਕਸ਼ ਸੋਹਣਾ। ਕਾਲੀ ਬਹੁਤ ਛੋਟੀ ਸੀ। ਵੀਰੋ ਲਈ ਰਿਸ਼ਤਾ ਆਇਆ। ਉਹਨੇ ਮੰਗ ਕੀਤੀ, ਵੀਰੋ ਦਾ ਰਿਸ਼ਤਾ ਫੇਰ ਲੈਣਾ ਜੇ ਕਾਲੀ ਦਾ ਰਿਸ਼ਤਾ ਵੀਰੇ ਦੇ ਘਰ ਵਾਲੇ ਤੋਂ ਵੱਡੇ ਭਰਾ ਨੂੰ ਕਰੋਗੇ। ਵੀਰੋ ਦੇ ਘਰ ਵਾਲਾ ਫੌਜੀ ਸੀ, ਉਹਦੇ ਤੋਂ ਵੱਡੇ ਨੂੰ ਰਿਸ਼ਤਾ ਨਹੀਂ ਹੁੰਦਾ ਸੀ। ਮਾਂ-ਬਾਪ ਨੇ ਇੱਕ ਦੀ ਖੁਸ਼ੀ ਲਈ ਕਾਲੀ ਨੂੰ ਵੱਡੀ ਦੇ ਉਮਰ ਦੇ ਮੁੰਡੇ ਨਾਲ ਰਿਸ਼ਤਾ ਕਰਨਾ ਮੰਨ ਲਿਆ। ਕਾਲੀ ਚੌਦਾਂ ਸਾਲ ਦੀ ਸੀ, ਪਰ ਸੱਸ ਨੇ ਹਰ ਕੰਮ ਸਿਖਾ ਦਿੱਤਾ। ਉੱਧਰ ਵੀਰੋ ਫੌਜਣ ਵਾਲਾ ਰੋਅਬ ਵੀ ਝਾੜਦੀ ਭੈਣ 'ਤੇ। ਮਾਂ-ਬਾਪ ਨੇ ਕਹਿਣਾ, ਤੇਰੇ ਖਾਤਰ ਅਸੀਂ ਇਹ ਡੋਬੀ, ਸੋਚ ਸਮਝ ਕੁਝ ਬੋਲਿਆ ਕਰ। ਜ਼ਿੰਦਗੀ ਵਧੀਆ ਲੰਘ ਰਹੀ ਸੀ। ਕਾਲੀ ਦੇ ਵੀ ਬੇਟਾ ਸੀ ਤੇ ਵੀਰੋ ਦੇ ਵੀ। ਕਾਲੀ ਦਾ ਬੇਟਾ ਲਾਇਕ ਜਵਾਕ ਸੀ, ਪਰ ਕਾਲੀ ਦੇ ਘਰ ਵਾਲਾ ਨਸ਼ਿਆਂ ਦਾ ਗ੍ਰਸਤ ਰਹਿੰਦਾ। ਕਾਲੀ ਨੂੰ ਪਿਆਰ ਤਾਂ ਕਰਦਾ, ਪਰ ਵੱਡੀ ਉਮਰ ਦਾ ਕਰਕੇ, ਨਸ਼ਿਆਂ ਕਰਕੇ ਉਹਦੀ ਸਿਹਤ ਖਰਾਬ ਰਹਿੰਦੀ, ਜਿਸ ਕਰਕੇ ਥੋੜ੍ਹੇ ਟਾਈਮ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਕਾਲੀ ਸਿਰਫ਼ ਛੱਬੀ ਸਾਲ ਦੀ, ਬੇਟੀ ਨੂੰ ਪੰਦਰਾਂ ਸਾਲ। ਬੇਟਾ ਕਾਲੀ ਦਾ ਕੱਦ ਕਾਠ ਤਾਂ ਹੱਡਾਂ ਪੈਰਾਂ ਦਾ ਖੁੱਲ੍ਹਾ, ਕਾਲੀ ਜਿੱਡਾ ਲੱਗਦਾ। ਮਾਂ-ਬਾਪ ਕਹਿੰਦੇ, ਕਾਲੀ ਬੇਟਾ ਸਿਰ 'ਤੇ ਜ਼ਿੰਦਗੀ ਕੱਢ ਲਊ, ਇੰਨਾ ਵੱਡਾ ਮੁੰਡਾ ਵਿਆਹੁੰਦੇ ਦੁਬਾਰਾ ਚੰਗੇ ਨਹੀਂ ਲੱਗਦੇ। ਕਾਲੀ ਨੇ ਰੱਬ ਦਾ ਭਾਣਾ ਮੰਨ ਲਿਆ। ਜਿਸ ਉਮਰ ਵਿੱਚ ਵਿਆਹ ਕਰਨਾ ਸੀ, ਉਸ ਉਮਰ ਵਿੱਚ ਕਾਲੀ ਰੰਡੀ ਹੋ ਗਈ। ਹੁਣ ਵੀਰੋ ਵੀ ਕਾਲੀ ਦੀ ਦੁਸ਼ਮਣ ਬਣ ਗਈ। ਘਰ ਵਾਲੇ ਨੂੰ ਕਾਲੀ ਦੇ ਘਰ ਨਾ ਜਾਣ ਦੇਣਾ। ਚਲਾ ਵੀ ਜਾਂਦਾ ਤਾਂ ਵੀਰੋ ਨੇ ਕਲੇਸ਼ ਕਰਨਾ, ਕਾਲੀ ਨੂੰ ਮੰਦਾ ਚੰਗਾ ਬੋਲਣਾ, ਤੋਹਮਤਾਂ ਲਾਉਣੀਆਂ। ਮਾਂ-ਬਾਪ ਨੇ ਬਥੇਰਾ ਕਿਹਾ, ਤੂੰ ਟਾਈਮ ਟਪਾ, ਰਾਜ ਗਲਤ ਨਹੀਂ, ਭਤੀਜਾ ਛੋਟਾ ਇਸ ਵਿੱਚ ਲਈ ਕੰਮ ਧੰਦਾ ਕਰਵਾ ਦਿੰਦਾ, ਪਰ ਵੀਰੋ ਕੋਈ ਗੱਲ ਨਾ ਸੁਣਦੀ। ਕੰਬਾਈ ਵਾਂਗ ਰਾਜ ਫੌਜੀ ਨੇ ਛਿੱਤਰ ਪਰੇਡ ਵੀ ਕੀਤੀ। ਕਾਲੀ ਦੀ ਜ਼ਿੰਦਗੀ ਜਿਸ ਭੈਣ ਕਰਕੇ ਬਲੀ ਚੜ੍ਹੀ ਸੀ, ਉਹੀ ਉਹਦੀ ਜ਼ਿੰਦਗੀ ਨੂੰ ਨਰਕ ਬਣਾਉਣ 'ਤੇ ਤੁਲੀ ਸੀ। ਕਾਲੀ ਦੇ ਵੀ ਜਜ਼ਬਾਤ ਸੀ, ਪਰ ਮਾਂ-ਬਾਪ ਹਮੇਸ਼ਾ ਲੋਕਾਂ ਬਾਰੇ ਸੋਚ ਕਾਲੀ ਦੀ ਜ਼ਿੰਦਗੀ ਬਾਰੇ ਨਹੀਂ, ਜਵਾਕ ਬਾਰੇ ਸੋਚ ਰਹੇ ਸੀ। ਪਰ ਕੀ ਕਾਲੀ ਦਾ ਬੇਟਾ ਵੱਡਾ ਹੋ ਉਹਨੂੰ ਉਹਦੇ ਦਿੱਤੇ ਬਲੀਦਾਨ ਨੂੰ ਭੁੱਲ ਜਾਊ ਜਾਂ ਫਿਰ ਆਪਣੀ ਮਾਂ ਨੂੰ ਪਿਆਰ ਨਾਲ ਲੱਗੂ?
ਸਾਡਾ ਸਮਾਜ ਔਰਤ ਦੇ ਜਜ਼ਬਾਤਾਂ ਨੂੰ, ਅਹਿਸਾਸਾਂ ਨੂੰ ਹਮੇਸ਼ਾ ਦਬਾਉਂਦਾ ਆਇਆ ਤੇ ਦਬਾਉਂਦਾ ਹੀ ਰਹੂ। ਕਾਲੀ ਵਰਗੀਆਂ ਅਨੇਕਾਂ ਕੁੜੀਆਂ ਆਪਣੀ ਜ਼ਿੰਦਗੀ ਸਿਰਫ਼ ਬੱਚਿਆਂ ਲਈ ਬਿਤਾਉਂਦੀਆਂ, ਪਰ ਵੱਡੇ ਹੋ ਬੱਚੇ ਮਾਂ ਨੂੰ ਹੀ ਇਹ ਕਹਿ ਲੱਗ ਜਾਂ ਬਿਰਧ ਆਸ਼ਰਮ ਛੱਡ ਆਉਂਦੇ ਕਿ ਇਹ ਮੇਰੇ ਘਰਵਾਲੀ ਨਾਲ ਕਲੇਸ਼ ਕਰਦੀ ਐ। ਬੇਸ਼ੱਕ ਬਾਈਵੀਂ ਸਦੀ ਦਾ ਯੁੱਗ ਐ, ਪਰ ਔਰਤ ਦੀ ਹਾਲਤ ਜਿਉਂ ਦੀ ਤਿਉਂ ਐ। ਸਿਮਰਨ ਇੱਕ ਅਮੀਰ ਪਰਿਵਾਰ ਦੀ ਕੁੜੀ ਸੀ। ਉਹਦਾ ਵਿਆਹ ਵੀ ਅਮੀਰ ਪਰਿਵਾਰ ਵਿੱਚ ਹੋਇਆ। ਸਿਮਰ ਦੋ ਭਰਾਵਾਂ ਦੀ ਇਕਲੌਤੀ ਲਾਡਲੀ ਭੈਣ ਸੀ। ਸਿਮਰ ਦਾ ਸਹੁਰਾ ਅੜਬ ਸੁਭਾਅ ਦਾ ਪੜ੍ਹਿਆ ਲਿਖਿਆ ਇਨਸਾਨ ਸੀ। ਉਹ ਬਦਮਾਸ਼ੀ ਵਿੱਚ ਵੀ ਮਾਹਰ ਸੀ। ਇੱਕ ਪੈਸੇ ਦਾ ਹੰਕਾਰ, ਦੂਜੇ ਕਿਸੇ ਦੀ ਵੀ ਬੇਇੱਜ਼ਤੀ ਕਰਨੀ ਸਭ ਦੇ ਸਾਹਮਣੇ ਕਰਦਾ। ਸਿਮਰ ਦਾ ਇੱਕ ਦਿਓਰ ਸੀ ਛੋਟਾ, ਸੋ ਕੈਨੇਡਾ ਸ਼ਿਫਟ ਸੀ। ਸੁਣਿਆ ਸੀ ਕਿ ਉਹਨੇ ਉੱਥੇ ਵਿਆਹ ਕਰਵਾ ਲਿਆ। ਸਿਮਰ ਦਾ ਘਰਵਾਲਾ ਬਹੁਤ ਹੀ ਲਾਇਕ ਤੇ ਕਾਮਾ ਸਾਊ ਮੁੰਡਾ ਸੀ। ਸਿਮਰ ਪੇਟ ਤੋਂ ਵੀ ਸੀ ਕਿ ਉਹਨਾਂ ਦੇ ਸਕਿਆਂ ਦੇ ਚਾਚੇ ਦੇ ਮੁੰਡੇ ਦਾ ਵਿਆਹ ਸੀ। ਸਿਮਰਨ ਪਾਰਲਰ ਗਈ ਹੋਈ ਤਿਆਰ ਹੋਣ। ਉੱਧਰ ਹੋਰ ਹੀ ਭਾਣਾ ਵਰਤ ਜਾਂਦਾ। ਸਿਮਰ ਦੇ ਘਰਵਾਲੇ ਨੂੰ ਬਾਜ਼ਾਰ ਵਿੱਚ ਗੋਲੀ ਮਾਰੀ ਕਤਲ ਕਰ ਦਿੱਤਾ ਜਾਂਦਾ ਕਿਉਂਕਿ ਗੋਲੀ ਮਾਰਨ ਵਾਲਾ ਕਹਿੰਦਾ ਕਹਾਉਂਦਾ ਸ਼ਹਿਰ ਦਾ ਸੇਠ ਸੀ, ਜਿਹਨੂੰ ਸਿਮਰਨ ਦੇ ਸਹੁਰੇ ਨੇ ਭਰੇ ਬਾਜ਼ਾਰ ਥੱਪੜ ਮਾਰਿਆ ਸੀ। ਸੇਠ ਗੋਲੀ ਮਾਰੀ ਆਪ ਹੀ ਪੇਸ਼ ਹੋ ਗਿਆ, ਕਹਿੰਦਾ ਮੈਂ ਜੱਟ ਦੀ ਢੂਹੀ ਭੰਨ ਦਿੱਤੀ, ਇਹ ਇਹਦਾ ਕਮਾਊ ਸਾਊ ਤੇ ਮਿਲਣ ਵਰਤਣ ਵਾਲਾ ਮੁੰਡਾ ਸੀ, ਦੂਜਾ ਤਾਂ ਲਾਈ ਲੱਗ ਐ ਤੇ ਮੈਂ ਇਹਨੂੰ ਮਾਰਤਾ, ਇਹਦੇ ਮੁੰਡੇ ਨੇ ਛੁਡਾ ਲੈਣਾ ਸੀ, ਛੋਟਾ ਕੁਝ ਕਰ ਨਹੀਂ ਸਕਦਾ। ਸਿਮਰਨ ਚਾਰ ਮਹੀਨੇ ਬਾਅਦ ਇੱਕ ਬੇਟੀ ਨੂੰ ਜਨਮ ਦਿੰਦੀ ਐ। ਸਿਮਰਨ ਦੀ ਦੁਨੀਆ ਹੀ ਉੱਜੜ ਗਈ। ਉਹ ਕਹਿੰਦੇ ਐ ਨਾ, ਕਰੇ ਕੋਈ ਤੇ ਭਰੇ ਕੋਈ, ਜਾਂ ਕਹਿੰਦੇ ਐ ਕਿਤੇ ਕਰਮਾਂ ਦਾ ਫਲ ਮਿਲਦਾ। ਸਿਮਰਨ ਦੇ ਸਹੁਰੇ ਨੂੰ ਵੀ ਕਰਮਾਂ ਦਾ ਫਲ ਮਿਲਿਆ। ਉਹਦਾ ਦਿਮਾਗ ਹਿੱਲ ਗਿਆ। ਉਹ ਸੱਸ ਪਹਿਲਾਂ ਹੀ ਅਧਰੰਗ ਮਰੀਜ਼ ਸੀ। ਸਿਮਰਨ ਨੂੰ ਬਹੁਤ ਕਿਹਾ ਦੂਜੇ ਵਿਆਹ ਲਈ, ਪਰ ਉਹ ਆਪਣੀ ਬੇਟੀ ਲਈ ਜਿਉਣਾ ਚਾਹੁੰਦੀ ਸੀ, ਇਸ ਲਈ ਵਿਆਹ ਤੋਂ ਸਾਫ਼ ਇਨਕਾਰ ਕਰ ਦਿੱਤਾ। ਸਿਮਰਨ ਦਾ ਭਰਾ ਦਵਾਈ ਦਵਾ ਛੱਡ ਜਾਂਦਾ। ਸਿਮਰਨ ਦੇ ਸਹੁਰੇ ਨੂੰ ਆਂਢੀ ਗੁਆਂਢੀ ਬਹੁਤ ਕਹਿੰਦੇ, ਅਸੀਂ ਚਲੇ ਜਾਂਦੇ ਹਾਂ, ਪਰ ਸਿਮਰਨ ਨੇ ਗੱਡੀ ਵੀ ਵਿਕਾ ਦਿੱਤੀ, ਇਹ ਕਹਿ ਕੇ ਕਿ ਇੰਨਾ ਗੱਡੀ ਲਈ ਦੇ ਡਰਾਈਵਰ ਰੱਖਿਆ ਤਾਂ ਲੋਕ ਸੌ ਗੱਲਾਂ ਬਣਾਉਣਗੇ। ਸਿਮਰਨ ਦਾ ਸਹੁਰਾ ਥੋੜ੍ਹਾ ਠੀਕ ਹੋ ਜਾਂਦਾ। ਸਿਮਰਨ ਨੂੰ ਕੋਈ ਨਾ ਬੁਲਾਉਂਦਾ। ਜਦ ਸਿਮਰਨ ਦਾ ਸਹੁਰਾ ਗਾਲ੍ਹਾਂ ਗਾਲ੍ਹਾਂ ਕੱਢਦਾ ਤਾਂ ਸਿਮਰਨ ਬੇਟੀ ਨੂੰ ਲੈ ਕੇ ਕਮਰੇ 'ਚ ਬੰਦ ਹੋ ਜਾਂਦੀ। ਭੁੱਖੀ ਤਿਹਾਈ ਰਾਤ ਕੱਢਦੀ। ਆਂਢੀ ਗੁਆਂਢੀ ਹਾਲਤ ਵੇਖ ਸਿਮਰਨ ਦੇ ਪੇਕੇ ਪਿੰਡ ਫੋਨ ਕਰਦੇ ਐ। ਸਿਮਰਨ ਜਾਣਾ ਨਹੀਂ ਚਾਹੁੰਦੀ ਸੀ, ਪਰ ਨਿੱਕੀ ਬੱਚੀ ਲਈ ਜਾਣਾ ਪਿਆ। ਸਿਮਰਨ ਨੂੰ ਦੋ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਸੀ ਪੇਕੇ ਆਈ ਨੂੰ, ਪਰ ਸਿਮਰਨ ਪਈ ਰੋਈ ਜਾਂਦੀ। ਉਹਦੀ ਹਾਲਤ ਵੇਖ ਉਹਦੀ ਮਾਂ ਦਾ ਦੁੱਖ ਨਾ ਸਹਾਰਦੀ ਇਸ ਦੁਨੀਆ ਤੋਂ ਚਲੀ ਗਈ। ਭਰਾਵਾਂ ਨੇ ਬਹੁਤ ਸਮਝਾਇਆ, ਤੇਰੀ ਉਮਰ ਛੋਟੀ ਐ, ਵਿਆਹ ਕਰ ਦਿੰਨੇ ਆਂ, ਪਰ ਸਿਮਰਨ ਨੇ ਵੀ ਜਿੱਦ ਫੜ ਰੱਖੀ ਸੀ ਵਿਆਹ ਨਾ ਕਰਾਉਣ ਦੀ। ਇਸ ਤਰ੍ਹਾਂ ਪੰਜ ਮਹੀਨਿਆਂ ਵਿੱਚ ਬਾਅਦ ਸਿਮਰਨ ਦੇ ਪਤਿਓਰੇ ਦਾ ਫੋਨ ਆਉਂਦਾ ਹੈ ਕਿ ਸਿਮਰਨ ਦਾ ਦਿਓਰ ਉਹਨਾਂ ਦੋਵਾਂ ਨੂੰ ਛੱਡ ਕੈਨੇਡਾ ਚਲਾ ਗਿਆ। ਸਿਮਰਨ ਦੇ ਸਹੁਰੇ ਦੀ ਹਾਲਤ ਠੀਕ ਨਹੀਂ। ਸਿਮਰਨ ਜਾਣ ਦੀ ਜਿੱਦ ਕਰਦੀ ਹੈ, ਉਹਦਾ ਭਰਾ ਉਹਨੂੰ ਛੱਡ ਆਉਂਦਾ ਹੈ। ਸਿਮਰਨ ਨੇ ਜਿਵੇਂ ਤਿਵੇਂ ਵਾਹਿਗੁਰੂ ਦੀ ਮਰਜ਼ੀ ਮੰਨ ਲਈ ਸੀ। ਹੁਣ ਸਿਮਰਨ ਦੇ ਸਹੁਰੇ ਦੀ ਹਾਲਤ ਵਿੱਚ ਸੁਧਾਰ ਆ ਗਿਆ। ਸੱਸ ਵੀ ਪੋਤੀ ਨਾਲ ਪਿਆਰ ਕਰਦੀ। ਸੋ ਰਿਸ਼ਤੇਦਾਰ ਸਿਮਰਨ ਨੂੰ ਉਹਦੇ ਪਤੀ ਦੀ ਮੌਤ ਤੋਂ ਬਾਅਦ ਬੁਲਾਉਣੋਂ ਬੁਲਾਉਣੋਂ ਹਨ ਹਟ ਗਏ। ਉਹ ਵੀ ਬੁਲਾਉਣ ਲੱਗੇ। ਸਿਮਰਨ ਇੱਕ ਸ਼ਾਮ ਛੱਤ 'ਤੇ ਖੜ੍ਹੀ ਵੇਖਦੀ ਹੈ ਕਿ ਉਹਨਾਂ ਦੇ ਨਾਲ ਵਾਲੇ ਮਕਾਨ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ, ਸੋ ਪਾਪੜ ਕੁਲਚੇ ਵੇਚ ਗੁਜ਼ਾਰਾ ਕਰਦਾ। ਉਹ ਵੇਖ ਰਹੀ ਸੀ ਕਿ ਸਾਰਾ ਪਰਿਵਾਰ ਇਕੱਠੇ ਬੈਠ ਖੁਸ਼ੀ-ਖੁਸ਼ੀ ਰੋਟੀ ਖਾ ਰਹੇ ਹੈ ਤੇ ਪਿਆਰ ਵੀ ਕਰ ਰਹੇ ਹੈ ਇੱਕ ਦੂਜੇ ਨੂੰ। ਵਿੱਚ-ਵਿੱਚ ਹੱਸਣ ਦੀਆਂ ਆਵਾਜ਼ਾਂ। ਸਿਮਰਨ ਰੱਬ ਨੂੰ ਤਾਅਨਾ ਮਾਰਦੀ ਕਿ ਰੱਬਾ, ਮੈਨੂੰ ਇਹੋ ਜਿਹੀ ਜ਼ਿੰਦਗੀ ਹੀ ਦੇ ਦਿੰਦਾ, ਭਾਵੇਂ ਖਾਣ ਜੋਗਾ ਕਮਾਉਂਦੇ, ਪਰ ਖੁਸ਼ ਤਾਂ ਹੈ। ਮੈਂ ਐਡੀ ਵੱਡੀ ਹਵੇਲੀ, ਪਲਾਟਾਂ, ਜ਼ਮੀਨ ਜਾਇਦਾਦ ਤੋਂ ਕੀ ਕਰਾਉਣਾ ਸੀ, ਜਦ ਨਾਲ ਕੋਈ ਹੱਸਣ ਵਾਲਾ, ਦੁੱਖ ਸੁੱਖ ਕਰਨ ਵਾਲਾ ਹੀ ਨਹੀਂ ਦੇਣਾ ਸੀ। ਸਿਮਰਨ ਦੀ ਬੇਟੀ ਵੀ ਵੱਡੀ ਹੋ ਜਾਂਦੀ ਹੈ। ਉਹ ਪੜ੍ਹਾਈ ਵਿੱਚ ਵੀ ਠੀਕ ਹੁੰਦੀ ਹੈ, ਪਰ ਬੱਚੀ ਨੂੰ ਵੀ ਪਿਤਾ ਦੀ ਘਾਟ ਰੜਕਦੀ। ਪਹਿਲਾਂ ਸਿਮਰਨ ਕਹਿ ਦਿੰਦੀ, ਬੇਟਾ ਰੱਬ ਜੀ ਲੈ ਗਏ। ਜਦ ਥੋੜ੍ਹੀ ਵੱਡੀ ਹੋਈ ਤਾਂ ਕਿਸੇ ਬੱਚੇ ਨੇ ਕਹਿ ਦਿੱਤਾ, ਤੇਰੇ ਪਾਪਾ ਨਹੀਂ ਕਦੇ ਵੇਖੇ, ਤਾਂ ਜੈਸ ਨੇ ਕਹਿ ਦਿੱਤਾ ਭੋਲੇਪਨ ਵਿੱਚ, ਉਹ ਰੱਬ ਜੀ ਕੋਲ ਗਏ ਹੋਣਗੇ, ਥੋੜ੍ਹਾ ਰੁਕ ਕੇ, ਰੱਬ ਜੀ ਨੂੰ ਜ਼ਰੂਰੀ ਕੰਮ ਸੀ ਪਾਪਾ ਨਾਲ, ਉਹ ਕੰਮ ਹੋਰ ਕੋਈ ਨਹੀਂ ਕਰ ਸਕਦਾ, ਕਿਉਂਕਿ ਰੱਬ ਜੀ ਪਾਪਾ 'ਤੇ ਜ਼ਿਆਦਾ ਵਿਸ਼ਵਾਸ ਕਰਦੇ। ਇਹ ਗੱਲਾਂ ਜੈਸ ਦੀ ਸਕੂਲ ਟੀਚਰ ਵੀ ਸੁਣ ਰਹੀ ਸੀ। ਉਹ ਜੈਸ ਦਾ ਭੋਲਾਪਨ ਵੇਖ ਹੰਝੂ ਕੇਰਨ ਲੱਗੀ। ਜਦ ਜੈਸ ਗੱਲ ਕਰ ਹਟੀ ਤਾਂ ਉਹ ਬੱਚਾ ਵੀ ਕਲਾਸ ਵਿੱਚ ਚਲਾ ਗਿਆ। ਜੈਸ ਰੋਜ਼ ਆਪਣੀ ਮਾਂ ਜਾਣੀ ਸਿਮਰਨ ਨੂੰ ਪੁੱਛਦੀ, ਮੰਮਾ ਕਦ ਆਉਣਾ ਪਾਪਾ ਨੇ? ਸਿਮਰਨ ਰੋਜ਼ ਗੱਲਾਂ ਟਾਲ ਦਿੰਦੀ। ਇੱਕ ਦਿਨ ਉਹ ਬੱਚਾ ਸਕੂਲ ਵਿੱਚ ਜੈਸ ਨੂੰ ਕਹਿੰਦਾ ਕਿ ਰੱਬ ਜੀ ਕੋਲ ਜੋ ਚਲਾ ਜਾਂਦਾ ਉਹ ਕਦੇ ਵਾਪਸ ਨਹੀਂ ਆਉਂਦੇ। ਜੈਸ ਉਸ ਬੱਚੇ ਨਾਲ ਲੜਾਈ ਕਰਦੀ ਹੈ। ਇਸ ਤਰ੍ਹਾਂ ਜੈਸ ਚੌਥੀ ਕਲਾਸ ਵਿੱਚ ਹੁੰਦੀ ਹੈ। ਮਾਪਿਆਂ ਦੀ ਮਿਲਣੀ ਵਿੱਚ ਦੂਜੇ ਬੱਚਿਆਂ ਦੇ ਪਿਤਾ ਨੂੰ ਵੇਖ ਜੈਸ ਮਾਯੂਸੀ ਵਿੱਚ ਰਹਿਣ ਲੱਗੀ। ਉਹਨੂੰ ਵੀ ਸਮਝ ਆਉਣ ਲੱਗਾ ਸੀ ਕਿ ਪਾਪਾ ਕਦੇ ਵਾਪਸ ਨਹੀਂ ਆਉਣਗੇ। ਉਹ ਸਿਮਰਨ ਨੂੰ ਕਹਿੰਦੀ, ਮੰਮਾ ਮੈਨੂੰ ਵੀ ਪਾਪਾ ਚਾਹੀਦੇ ਐ। ਬੱਚੇ ਕਹਿੰਦੇ ਆ ਮੇਰੇ ਪਾਪਾ ਨੇ ਇਹ ਲੈ ਕੇ ਦਿੱਤਾ, ਮੇਰੇ ਪਾਪਾ ਨਾਲ ਅਸੀਂ ਇੱਥੇ ਗਏ। ਮੈਨੂੰ ਵੀ ਇੰਝ ਲੱਗਦਾ ਮੇਰੇ ਵੀ ਪਾਪਾ ਹੁੰਦੇ ਤਾਂ ਅਸੀਂ ਵੀ ਬਾਹਰ ਘੁੰਮਣ ਜਾਂਦੇ। ਮੰਮਾ ਤੁਹਾਨੂੰ ਨਹੀਂ ਪਾਪਾ ਚਾਹੀਦਾ? ਸਿਮਰਨ ਕੋਲ ਇਸ ਸਵਾਲ ਦਾ ਕੋਈ ਜਵਾਬ ਨਹੀਂ ਸੀ।
ਇੱਕ ਦਿਨ ਜੈਸ ਆਪਣੇ ਨਾਨਕੇ ਗਈ ਸਿਮਰਨ ਨਾਲ। ਜੈਸ ਦੇ ਮਾਮੇ ਦੀ ਕੁੜੀ ਵੀ ਜੈਸ ਤੋਂ ਇੱਕ ਸਾਲ ਛੋਟੀ ਸੀ। ਦੋਵੇਂ ਖੇਡ ਰਹੀਆਂ ਸਨ। ਜੈਸ ਦਾ ਮਾਮਾ ਆ ਜਾਂਦਾ ਹੈ। ਜੈਸ ਦੇ ਮਾਮੇ ਦੀ ਕੁੜੀ ਭੱਜ ਕੇ ਚਲੀ ਜਾਂਦੀ ਹੈ, ਮੇਰੇ ਪਾਪਾ ਆ ਗਏ। ਇਹ ਕਹਿੰਦਾ ਜੈਸ ਦਾ ਮਾਮਾ ਆਪਣੀ ਬੱਚੀ ਨੂੰ ਪਿਆਰ ਲਾਡ ਕਰਦਾ ਹੈ। ਜੈਸ ਵੇਖ ਰਹੀ ਹੁੰਦੀ ਹੈ। ਜੈਸ ਆਪਣੀ ਮੰਮਾ ਕੋਲ ਜਾ ਕੇ ਫਿਰ ਭੋਲੇਪਨ ਵਿੱਚ ਕਹਿੰਦੀ ਹੈ, ਮੈਨੂੰ ਵੀ ਪਾਪਾ ਚਾਹੀਦਾ ਹੈ। ਮੈਨੂੰ ਸਕੂਲ ਵਿੱਚ ਬੱਚੇ ਕਹਿੰਦੇ ਹੈ, ਤੇਰੀ ਮੰਮਾ ਤੇਰੇ ਮਾਮੇ ਨਾਲ ਹੀ ਸਕੂਲ ਆਉਂਦੀ ਹੈ, ਤੇਰੇ ਪਾਪਾ ਕਿਉਂ ਨਹੀਂ ਆਉਂਦੇ? ਮੈਨੂੰ ਵਧੀਆ ਨਹੀਂ ਲੱਗਦਾ। ਮੇਰਾ ਜੀਅ ਕਰਦਾ ਮੇਰੇ ਪਾਪਾ ਵੀ ਨਿਮਰਤ ਦੇ ਪਾਪਾ ਦੀ ਤਰ੍ਹਾਂ ਪਿਆਰ ਕਰਨ। ਸਿਮਰਨ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਹੈ। ਸਿਮਰਨ ਬਹੁਤ ਰੋਂਦੀ ਹੈ। ਆਪਣੇ ਭਰਾ ਦੇ ਗਲ ਲੱਗ ਕੇ ਕਹਿੰਦੀ ਹੈ, ਵੀਰਾ, ਕਿੱਥੋਂ ਲਿਆਵਾਂ ਜੈਸ ਦੇ ਪਾਪਾ ਨੂੰ? ਇਹ ਸਮਝਦੀ ਨਹੀਂ। ਇਹ ਸ਼ਾਮ ਨੂੰ ਸਿਮਰਨ ਦਾ ਪਾਪਾ, ਭਰਾ ਤੇ ਭਰਜਾਈ ਬਾਹਰਲੇ ਮੁਲਕ ਰਹਿੰਦੇ ਐ। ਉਹਨੂੰ ਸ਼ਾਮ ਨੂੰ ਸਮਝਾਉਂਦੇ ਐ ਕਿ ਸਿਮਰਨ, ਤੇਰੀ ਬੇਟੀ ਨੂੰ ਸੱਚਮੁੱਚ ਪਿਓ ਦੀ ਜ਼ਰੂਰਤ ਹੈ। ਕੱਲ੍ਹ ਨੂੰ ਤੇਰੀ ਬੇਟੀ ਵੀ ਵੱਡੀ ਹੋ ਰਹੀ ਹੈ, ਸੱਸ ਸਹੁਰਾ ਵੀ ਚੱਲ ਵਸਣੇ ਐ, ਪਾਪਾ ਵੀ ਸਾਡੇ ਨਾਲ ਬਾਹਰਲੇ ਮੁਲਕ ਚਲੇ ਜਾਣਾ, ਜ਼ਮਾਨਾ ਖਰਾਬ। ਦੀ ਧੀ ਵੀ ਵਿਆਹੀ ਜਾਣੀ ਹੈ। ਤੂੰ ਜਿੱਦ ਕਰਦੀ ਬਾਹਰਲੇ ਮੁਲਕ ਨਹੀਂ ਜਾਣਾ, ਤੇਰੇ ਕਰਕੇ ਅਸੀਂ ਰੁਕੇ ਐ, ਸਾਡੇ ਨਾਲ ਚੱਲ। ਉਹ ਕਹਿੰਦੀ ਹੈ, ਸੱਸ ਸਹੁਰੇ ਨੂੰ ਛੱਡ ਨਹੀਂ ਸਕਦੀ, ਜੈਸ ਦੇ ਪਾਪਾ ਤਾਂ ਇਹਨਾਂ ਨੂੰ ਛੱਡ ਕੇ ਗਏ, ਪਰ ਮੈਂ ਜਿਉਂਦੇ ਜੀ ਇਹਨਾਂ ਨੂੰ ਰੋਲ ਨਹੀਂ ਸਕਦੀ। ਫਿਰ ਉਹ ਕਹਿੰਦੇ ਆ ਕਿ ਵਿਆਹ ਕਰਵਾ ਲੈ, ਜੈਸ ਨੂੰ ਪਾਪਾ ਮਿਲ ਜਾਊ, ਤੈਨੂੰ ਦੁੱਖ ਸੁੱਖ ਦਾ ਸਾਥੀ। ਸਿਮਰਨ ਕਹਿੰਦੀ ਹੈ, ਮੇਰੀਆਂ ਕੁਝ ਸ਼ਰਤਾਂ ਨੇ, ਮੇਰੇ ਵਿਆਹ ਕਰਵਾਉਣ ਵਾਲੇ ਮੁੰਡੇ ਨੂੰ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਮੈਂ ਵਿਆਹ ਨਹੀਂ ਕਰਵਾਉਣਾ। ਉਹ ਕਹਿੰਦੇ ਆ ਕਿ ਸ਼ਰਤ ਤਾਂ ਸਿਮਰਨ ਕਹਿੰਦੀ ਹੈ, ਪਹਿਲੀ ਸ਼ਰਤ ਮੈਂ ਸੱਸ ਸਹੁਰਾ ਨਾਲ ਰੱਖਣਾ ਹੈ, ਦੂਜੀ ਸ਼ਰਤ ਮੈਂ ਸ਼ਹਿਰ ਵਿੱਚ ਨਹੀਂ ਕਿਸੇ ਹੋਰ ਸ਼ਹਿਰ ਵਿੱਚ ਰਵਾਂਗੀ, ਤੀਜੀ ਸ਼ਰਤ ਉਹ ਗਰੀਬ ਪਰਿਵਾਰ ਵਿੱਚ ਹੋਵੇ, ਅਮੀਰ ਨਹੀਂ ਚਾਹੀਦਾ। ਭਰਾ ਭਰਜਾਈ ਤੇ ਬਾਪ ਬਹੁਤ ਖੁਸ਼ ਹਨ। ਉਹ ਸਿਮਰਨ ਲਈ ਕਾਫੀ ਰਿਸ਼ਤੇ ਵੇਖਦੇ ਐ, ਪਰ ਕੋਈ ਮੁੰਡਾ ਪਸੰਦ ਨਹੀਂ ਆਉਂਦਾ। ਆਉਂਦਾ ਤਾਂ ਕੋਈ ਨਾ ਕੋਈ ਨਸ਼ਾ ਕਰਦਾ ਜਾਂ ਲਾਲਚੀ ਫੁਕਰਾ ਹੁੰਦਾ। ਐਵੇਂ ਚਾਰ ਪੰਜ ਮਹੀਨੇ ਲੰਘ ਜਾਂਦੇ। ਇੱਕ ਦਿਨ ਸਿਮਰਨ ਕੀ ਗੁਆਂਢ ਇੱਕ ਮੁੰਡੇ ਦੀ ਦੱਸ ਪਾਉਂਦੀ ਹੈ। ਸਿਮਰਨ ਦਾ ਭਰਾ ਆਪਣੇ ਚਾਚੇ ਨਾਲ ਮੁੰਡਾ ਵੇਖ ਜਾਂਦਾ ਹੈ। ਮੁੰਡਾ ਪਸੰਦ ਆ ਜਾਂਦਾ ਹੈ। ਜਦ ਮੁੰਡਾ ਸਿਮਰਨ ਨੂੰ ਵੇਖਣ ਆਉਂਦਾ ਤਾਂ ਉਹ ਸਿਮਰਨ ਤੋਂ ਪਹਿਲਾਂ ਜੈਸ ਨਾਲ ਹੱਥ ਮਿਲਾਉਂਦਾ, ਕਹਿੰਦਾ, ਕਿਵੇਂ ਆ ਪੁੱਤ? ਜੈਸ ਪੁੱਛਦੀ ਹੈ, ਤੁਸੀਂ ਮੇਰੇ ਪਾਪਾ ਹੋ? ਤਾਂ ਮੁੰਡਾ ਕਹਿੰਦਾ, ਮੈਂ ਤੇਰਾ ਪਾਪਾ? ਜੈਸ ਗਲਵੱਕੜੀ ਪਾਈ ਲੈਂਦੀ ਹੈ ਤੇ ਸਿਮਰਨ ਕੋਲ ਹੱਥ ਫੜ ਲੈ ਜਾਂਦੀ ਹੈ ਤੇ ਕਹਿੰਦੀ ਹੈ, ਮੰਮਾ ਵੇਖ, ਮੇਰੇ ਪਾਪਾ ਆ ਗਏ, ਹੁਣ ਮੈਂ ਸਕੂਲ ਵਿੱਚ ਆਪਣੇ ਪਾਪਾ ਨਾਲ ਜਾਇਆ ਕਰੂੰ, ਪਾਪਾ ਨਾਲ ਬਾਹਰ ਘੁੰਮਣ ਜਾਇਆ ਕਰੂੰ, ਪਾਪਾ ਮੈਨੂੰ ਆਈਸਕ੍ਰੀਮ ਵੀ ਖਵਾ ਕੇ ਲਿਆਉਣਗੇ। ਉਹ ਮੁੰਡਾ ਜੈਸ ਦੀਆਂ ਭੋਲੀਆਂ ਗੱਲਾਂ ਸੁਣ ਅੱਖਾਂ ਭਰ ਲੈਂਦਾ ਹੈ, ਕਹਿੰਦਾ, ਮੇਰਾ ਪੁੱਤ ਜੋ ਕਹੇ ਕਰੂੰਗਾ, ਮੈਂ ਆ ਗਿਆ ਹੁਣ। ਇਹ ਸਭ ਵਾਰਤਾਲਾਪ ਬਾਕੀ ਵੀ ਸਭ ਸੁਣ ਰਹੇ ਹੁੰਦੇ ਐ। ਸਭ ਖੁਸ਼ ਵੀ ਸੀ ਤੇ ਭਾਵੁਕ ਵੀ। ਸਿਮਰ ਨੂੰ ਸਾਥ ਮਿਲ ਗਿਆ, ਜੈਸ ਨੂੰ ਪਾਪਾ। ਬਜ਼ੁਰਗ ਦੀ ਸਾਂਭ ਸੰਭਾਈ ਕਰਨ ਵਾਲਾ ਪੁੱਤ। ਉਹ ਪੁੱਤ ਦੋ ਆਪਣੇ ਮਾਂ-ਬਾਪ ਤੋਂ ਜ਼ਿਆਦਾ ਸਿਮਰ ਤੇ ਸੱਸ ਸਹੁਰਾ ਦਾ ਖਿਆਲ ਰੱਖਦਾ। ਸਿਮਰ ਦੀ ਪੇਕੇ ਫੈਮਿਲੀ ਬਾਹਰਲੇ ਮੁਲਕ ਰਹਿਣ ਲੱਗ ਗਈ। ਸਿਮਰ ਕਦੇ ਸਹੁਰੇ ਪਿੰਡ, ਕਦੇ ਸ਼ਹਿਰ ਚਲੇ ਜਾਂਦਾ। ਇਸੇ ਤਰ੍ਹਾਂ ਸਿਮਰ ਦੀ ਜ਼ਿੰਦਗੀ ਵਿੱਚ ਉਹ ਮੁੰਡਾ ਇੱਕ ਰੱਬ ਬਣ ਕੇ ਆਇਆ, ਜਿਸ ਨੇ ਸਿਮਰ ਤੋਂ ਛੋਟੇ ਹੁੰਦੇ ਹੋਏ ਵੀ ਉਹਦੇ ਨਾਲ ਵਿਆਹ ਕਰਵਾਇਆ ਤੇ ਇੱਕ ਬੇਟੀ ਦੇ ਬਾਪ ਵਾਲੀ ਕਮੀ ਦੂਰ ਕੀਤੀ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ।